1:30 ਵਜੇ ਜਾਗ ਆਈ ਸੀ। ਮੈਂ ਕਿਹਾ Chuhii ਕਿੱਥੇ ਕੁਤਰ ਕੁਤਰ ਕਰੀ ਜਾਂਦੀ ਹੈ ਮੇਰੇ ਕੱਪੜਿਆਂ 'ਚ, ਹਨਾ। ਮੈਂ ਜਦੋਂ ਝਾਕੀ ਟਾਰਚ ਲਾ ਕੇ, ਉਹ ਉੱਥੇ ਬੈਠੀ ਰੋਸ਼ਨਦਾਨ 'ਚ। ਹੋਰ ਉਹ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਸੀ ਵਿਚਾਰੀ, ਬਾਹਰ ਕਿੱਥੇ ਜਾਇਆ ਜਾਂਦਾ ਸੀ ਉਹ ਤਾਂ। ਮੈਂ ਤੇਰੀ ਚੱਪਲ ਚੱਕੀ ਮਾਰੀ, Chuhii ਨੇ ਛਾਲ ਮਾਰੀ ਥੱਲੇ।
ਤੇ ਗਾਇਸ ਚੱਪਲ ਉੱਤੇ ਪਈ ਆ,
ਚੱਪਲ ਪਈ ਆ ਵਿਚਾਰੀ ਉੱਤੇ।
ਉਹ ਦੇਖੋ, ਉਹ ਵੀ ਹੈ ਚੱਪਲ ਗਾਇਸ। ਤੇ ਮੈਂ ਗਾਇਸ ਬਲੌਗ ਦੇਖਣ ਲੱਗਿਆ ਸੀ ਆਪਦਾ ਹੀ।
ਤੇ ਫੇਰ ਤੇ ਮੈਂ ਪੈ ਗਈ ਮਗਰ ਨੂੰ ਜਾ ਕੇ, ਉਹ ਫੇਰ ਇੱਥੇ ਉਹ ਕੁਤਰ ਕੁਤਰ ਕਰਦੀ ਤੁਰੀ ਫਿਰੀ। ਫਿਰ ਹਾਰ ਕੇ ਗੇਟ ਖੋਲ ਕੇ ਫਿਰ ਮੈਂ ਬੈਠੀ 5 ਮਿੰਟ, ਫਿਰ ਕਿਤੇ ਉਹ ਬਾਹਰ ਗਈ, ਫਿਰ ਕਿਤੇ ਨੀਂਦ ਆਈ ਜਾ ਕੇ।
ਨਹੀਂ, ਮੈਨੂੰ ਨਹੀਂ ਬਦਲੇ ਮੈਨੂੰ।
ਦੇਖੀ ਲੈ ਕੀ ਕਰਦਾ, ਇੱਧਰ ਦੇਖ ਲੈ ਇੱਧਰ।
ਗਾਇਸ ਇੱਥੇ ਇਹ ਰੌਲਾ ਪਿਆ ਹੋਇਆ ਕਿ ਪਹਿਲਾਂ ਕੌਣ ਨਹਾਉਣ ਜਾਊਗਾ।
ਪਹਿਲਾਂ ਤੂੰ ਜਾ।
ਪਹਿਲਾਂ ਤੂੰ ਜਾ।
ਜਿਹੜਾ ਵੱਡਾ ਹੋ ਜਾਵੇ। ਮੈਂ ਤਾਂ ਨਹਾਤੀ ਹੋਈ ਆ।
ਵੱਡਾ ਮੰਮੀ।
ਮੈਂ ਤਾਂ ਨਹਾ ਲਈ ਵੀ, ਮੈਂ ਤਾਂ ਗੁਰਦੁਆਰੇ ਵੀ ਜਾਈ, ਮੈਂ ਤਾਂ ਚਾਹ ਬਣਾ ਕੇ ਵੀ ਪੀ ਲਈ ਮੈਂ ਤਾਂ।
ਤੁਸੀਂ ਤਾਂ ਇਹ ਕੱਪੜੇ ਪਾ ਲੈਣੇ ਨਾ ਕੇ।
ਤੂੰ ਜਾ।
ਨਾ ਹਾਏ ਮੇਰੇ ਰੱਬਾ।
ਛੱਡੋ, ਕੋਈ ਨਹੀਂ ਨਹਾਉਂਦਾ।
ਪ੍ਰਭ ਨੂੰ ਕਹੇ ਤੇ ਪ੍ਰਭ ਕਿਹੜਾ ਨਾ ਆਇਆ।
ਆਪਾਂ ਗਾਇਸ ਬਲੌਗ ਦੇਖਦੇ ਹਾਂ, ਛੱਡੋ।
ਅੱਗੇ ਇਸ ਵੇਲੇ ਨਹਾ ਲੈਣਾ, ਤੂੰ ਉੱਠ ਖੜ ਚੱਲ।
ਮੰਮੀ, ਚਾਹ ਲਿਆਓ, ਛੱਡੋ।
ਮੈਂ ਨੀ ਦਿੰਦੀ ਚਾਹ ਨੂੰ
ਇੱਕ ਵਾਰ ਵੀ ਚਾਹ ਪੀਣੇ ਦੂਰੀ ਵਾਰੀ।
ਹੋਰ
ਫੋਨ ਦੇ, ਫੋਨ ਦੇ ਮੇਰੇ।
ਪਹਿਲਾਂ ਨਹਾ ਫਿਰ।
ਚਾਰਜ ਲਾਇਆ ਹੋਇਆ ਜੀ, ਉਹ ਡਮਰ ਡਾਊਨ ਸੀਗਾ।
ਤੂੰ ਨਹਾ ਲਾ ਜਾ ਕੇ।
ਹਟ ਜਾ।
ਉਹ ਫਿਰ ਮੈਨੂੰ ਕੱਪੜੇ ਬਦਲਣੇ ਪੈਣਗੇ, ਨਵੇਂ ਪਾਉਣੇ ਪੈਣਗੇ।
ਫਿਰ ਕੋਈ ਨਾ, ਫਿਰ ਕੀ।
ਕਹਿੰਦੀ ਗਾਇਸ ਜੇ ਮੈਂ ਨਾਲ ਹੀ ਨਾ ਗਿੱਲੀ ਹੋ ਜਾਊਂਗੀ।
ਤੂੰ ਨਹੀਂ ਹੋਏਗਾ, ਤੂੰ ਨਾਲਾ।
ਦੇਖੋ ਚਾਹ ਪੀਏ ਚੱਪਲ,
ਲਿਆ ਵੀ ਹੋ ਗਿਆ। ਚੱਪਲ ਉੱਤੇ ਸਿੱਟਤੀ Chuhii.
ਇਹ ਚੱਪਲ ਹੀ ਸੀ। ਹਾਂਜੀ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਫਿਲਹਾਲ ਗਾਇਸ ਆਪਾਂ ਨਾ ਕਿਸ ਤੇ ਆਪਾਂ ਰੈਡੀ ਹੋ ਚੁੱਕੇ ਆ। ਤੇ ਬਾਕੀ ਇਹ ਤੋਂ ਤੁਸੀਂ ਪਹਿਲਾਂ ਕਲਿੱਪ ਦੇਖ ਲਈ ਹੋਣੀ ਆ। ਉਹ ਕਲਿੱਪ ਜਦੋਂ ਸਵੇਰ ਉੱਠੇ ਸੀ, ਚਾਹ ਚੂਹ ਪੀਂਦੇ ਸੀ, ਉਦੋਂ ਬੈਠੇ ਸੀ, ਉਦੋਂ ਦੀ ਯਾਦ ਤੁਸੀਂ ਦੇਖ ਲਿਆ ਕੀ ਹੋਇਆ ਸੀ। ਉਹ Chuhii ਆਈ ਸੀ ਗਾਇਸ, ਜਿਹੜੀ ਕੱਲ੍ਹ ਵਾਲੇ ਬਲੌਗ 'ਚ ਲਾਸਟ ਤੇ ਸੀ। ਕੱਲ੍ਹ ਵੀ ਬਲੌਗ 'ਚ ਆਪਣੀ Chuhii ਆਈ ਸੀ ਤੇ ਅੱਜ ਸਵੇਰ ਸਵੇਰ, ਅੱਜ ਤਾਂ ਇੰਨੇ ਮਤਲਬ ਕਿ ਸਵੇਰ ਰਾਤ ਤੱਕ ਆਈ ਸੀ, ਉਹਦੀ ਗੱਲਬਾਤ ਹੋ ਰਹੀ ਸੀ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਫਿਲਹਾਲ ਥੱਲੇ। ਤੇ ਧੁੰਦ ਦਾ ਗਾਇਸ ਅੱਜ ਹੈ ਨਹੀਂ, ਦੇਖ ਸਕਦੇ ਹੋ। ਜਦੋਂ ਸਵੇਰ ਉੱਠੇ ਸੀ ਨਾ, ਉਦੋਂ ਕਾਫੀ ਜ਼ਿਆਦਾ ਸੀ ਧੁੰਦ, ਤਰੇਲ ਵੀ ਬਹੁਤ ਪੈਂਦੀ ਸੀ, ਹੁਣ ਤਾਂ ਹਟ ਗਈ। ਚਲੋ ਚੱਲਦੇ ਹਾਂ ਗਾਇਸ। ਗਾਇਸ ਇੱਧਰ ਮਾਤਾ ਜੀ ਬਣਾ ਰਹੇ ਨੇ, ਕੀ ਬਣਾ ਰਹੇ ਨੇ
ਪਤਾ ਨਹੀਂ।
ਗਾਇਸ? ਪਹਿਲਾਂ ਕਹਿੰਦੇ ਸੀ ਆਲੂ ਵਾਲੇ ਪਰੌਂਠੇ ਬਣਾਉਣੇ ਆ।
ਇਹ ਆਲੂ ਵਾਲੇ ਪਰੌਂਠੇ ਨੇ,
ਬੈਟਰ, ਆਲੂ ਵਾਲਾ ਬੈਟਰ ਆ ਰਿਹਾ।
ਅੱਛਾ ਜੀ, ਇਹ ਪਤਾ ਨਹੀਂ ਗਾਇਸ ਹੋਰ ਹੀ ਕਿਵੇਂ ਆਲੂ ਵਾਲੇ ਪਰੌਂਠੇ ਬਣ ਰਹੇ ਨੇ, ਪਤਾ ਨਹੀਂ ਕੀ ਬਣ ਰਿਹਾ।
ਨਵੇਂ ਤਰੀਕੇ ਨਾਲ ਬਣ ਰਹੇ ਨੇ।
ਨਹੀਂ ਤਾਂ ਗਾਇਸ
ਜ਼ਿਆਦਾ ਮੋਟਾ।
ਹਾਂ,
ਆਪਾਂ ਆਟਾ ਗੁੰਨ ਕੇ ਉਹਦੇ ਵਿੱਚ ਬਾਅਦ ਚ ਪੇੜਾ ਪੂੜਾ ਕਰਕੇ ਵਿੱਚ ਆਲੂ ਪਾ ਕੇ ਆਲੂ ਵਾਲੇ ਪਰੌਂਠੇ ਬਣਾ ਲੈਂਦੇ ਆ। ਇਹ ਤਾਂ ਬੈਟਰ 'ਚ ਹੀ ਗਾਇਸ ਪਾ ਤੇ ਆਲੂ ਉਲੂ, ਪਤਾ ਨਹੀਂ ਕੀ ਬਣੂਗਾ, ਚਲੋ ਦੇਖਦੇ ਆ।
ਪਰੌਂਠਾ ਬਣੂਗਾ, ਹੋਰ ਕੀ ਬਣੂਗਾ।
ਤੇ ਚਲੋ ਗਾਇਸ ਇੱਧਰ ਪਰੌਂਠੇ ਬਣਦੇ ਨੇ, ਆਪਾਂ ਚੱਲਦੇ ਹਾਂ ਗਾਇਸ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਆ। ਦੇਖੋ ਗਾਇਸ, ਦੇਖਾ ਕੀ ਹੈ, ਆਪਾਂ ਮੱਥਾ ਟੇਕਿਆ ਸੀ ਤੇ ਆਪਾਂ ਵਲੌਗ ਸੁਬਾਹ ਐਡਿਟ ਕਰਕੇ ਅਪਲੋਡ ਤਾਂ ਕਰਤਾ ਸੀ। ਹੈ ਜੀ।
ਕੰਮ ਟੇਸਟੀ ਹੈ ਗਾਇਸ, ਟੇਸਟੀ ਹੈ। ਚਲੋ ਆਪਾਂ ਬਾਅਦ ਚੋਂ ਖਾਵਾਂਗੇ। ਤੇ ਫਿਲਹਾਲ ਆਪਾਂ ਬਲੌਗ ਦਾ ਪਹਿਲਾਂ ਅਪਲੋਡ ਤੇ ਲਾਤਾ ਸੀ ਤੇ ਹੁਣ ਹੋ ਗਿਆ ਹੁਣ 9 ਵਜੇ ਚ ਵੀ 15 ਕੁ ਮਿੰਟ ਰਹਿੰਦੇ, ਬਸ ਟਾਈਟਲ ਲਿਖਣਾ ਰਹਿੰਦਾ ਸੀ ਤੇ ਟਾਈਟਲ ਡਿਸਕ੍ਰਿਪਸ਼ਨ ਲਿਖ ਦਿੰਦੇ ਆ ਤੇ ਚਲੋ ਬਲੌਗ ਤੁਹਾਡੇ ਕੋਲ ਫਿਰ ਆ ਜਾਊਗਾ। ਓਕੇ। ਤੇ ਗਾਇਸ ਹੁਣ ਬਣ ਰਹੇ ਨੇ ਅਸਲੀ ਪਰੌਂਠੇ।
ਕੀ ਰਹਿ
ਪਹਿਲਾਂ ਤਾਂ ਗਾਇਸ ਪਤਾ ਨਹੀਂ ਕੀ ਬਣੀ ਜਾਂਦਾ ਸੀ,
ਪਹਿਲਾਂ ਨਕਲੀ ਪਰੌਂਠੇ ਸੀ।
ਹੋਰ ਪਹਿਲਾਂ ਤਾਂ ਗਾਇਸ ਪਤਾ ਨਹੀਂ ਪੇਸਟ ਪਾ ਕੇ ਉਹਦੇ ਵਿੱਚ ਆਲੂ ਉਲੂ ਪਾ ਕੇ ਹੋਰ ਕੁਛ ਬਣਦਾ ਸੀ। ਚਲੋ ਹੁਣ ਬਣ ਰਹੇ ਗਾਇਸ ਪਰੌਂਠੇ ਅਸਲੀ ਵਾਲੇ, ਹੁਣ ਖਾਵਾਂਗੇ ਅੱਜ ਆਪਾਂ ਰੋਟੀ। ਹਾਂਜੀ ਗਾਇਸ, ਤੇ ਬਾਕੀ ਆਪਾਂ ਰੋਟੀ ਖਾ ਲਈ ਸੀ, ਪਰੌਂਠੇ ਆਲੂ ਦੇ ਖਾ ਲਏ ਤੇ ਫਿਲਹਾਲ ਆਪਾਂ ਗਾਇਸ ਦਵਾਈ ਲੈ ਲਈਏ, ਇਹ ਵਾਲੀ ਰਾਤ ਵੀ ਲੈ ਲਈ ਸੀ, ਹੁਣ ਫੇਰ ਲੈ ਲੈਂਦੇ ਆ। ਖੜ ਜਾਓ ਗਾਇਸ, ਪਾਣੀ ਗਾਇਸ ਪਾਣੀ ਪਾ ਲਈਏ। ਇਹ ਹੈਗਾ ਪਾਣੀ ਗਾਇਸ ਗਰਮ, ਦੇਖੋ ਭਾਫਾਂ ਨਿਕਲ ਰਹੀਆਂ ਨੇ, ਗਰਮ ਜ਼ਿਆਦਾ ਹੈ ਗਾਇਸ। ਇਹ ਗਾਇਸ ਚਾਰ ਗੋਲੀਆਂ ਹੈ, ਚਾਰ।
ਮਸ਼ਹੂਰੀ ਕਰਨ ਲੱਗ ਗਈ ਜਿਹਨੇ ਤੂੰ ਉੱਪਰ ਜਾਣਾ।
ਹੁਣ ਆਪਾਂ ਦਵਾਈ ਖਾ ਲਈ ਗਾਇਸ, ਹੁਣ ਦਵਾਈ ਵੀ ਪੀਣੀ ਆ। ਦੇਖੋ ਬਹੁਤ ਟੇਸਟੀ ਹੈ ਗਾਇਸ।
ਤੁਹਾਨੂੰ ਵੀ ਪੀਣੀ ਚਾਹੀਦੀ ਹੈ।
ਮੂੰਹ ਤਾਂ ਐ ਬਣਾਇਆ ਸੀ ਜਿਵੇਂ ਕੌੜੀ ਹੁੰਦੀ।
ਕੌੜੀ ਹੁੰਦੀ ਹੈ, ਕੌੜੀ ਹੋਈ ਹੈ।
ਚਲੋ ਬਈ ਹੁਣ ਆਪਾਂ ਚੱਲਦੇ ਹਾਂ, ਮੂੰਹ ਬੰਨ ਲਈਏ। ਮੂੰਹ ਬੰਨ ਲਿਆ, ਚੱਲਦੇ ਸਿੱਧਾ ਲੈਬ ਤੇ ਆ ਕੇ ਮਿਲਦੇ ਆ। ਹਾਂਜੀ ਬਾਕੀ ਆਪਾਂ ਲੈਬ ਤੇ ਪਹੁੰਚ ਗਏ ਤੇ ਆਪਾਂ ਸਕੂਟਰੀ ਇੱਧਰ ਲਾਤੀ, ਆਪਾਂ ਲੈਪਟਾਪ ਸੰਭਾਲ ਜਿਹਾ ਕਰਦੇ ਆਪਾਂ ਤੇ ਚੱਲਦੇ ਹਾਂ ਗਾਇਸ। ਤੇ ਲਵੀ ਬਾਈ ਜੀ ਇੱਧਰ ਨੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਗਾਇਸ, ਤੇ ਗਲਾਸ ਤੇ ਕੱਪ ਵੀ ਆਪਾਂ ਕਿਉਂ ਲੈ ਕੇ ਆਏ ਦੱਸ, ਕਿਉਂਕਿ ਗਾਇਸ ਚਿੱਟੇ ਬਾਈ ਦਾ ਫੋਨ ਆਇਆ ਕਿ ਚਾਹ ਬਾਈ ਬਣ ਗਈ ਲੈ ਜਾ। ਤੇ ਬਾਕੀ ਅੱਜ ਆਪਾਂ ਆਲੂ ਵਾਲੇ ਪਰੌਂਠੇ ਲੈ ਕੇ ਆਏ ਤੇ ਉਹਦੇ ਨਾਲ ਚਾਹ ਪੀਵਾਂਗੇ, ਕਿਉਂਕਿ ਜੋ ਦਰਸੀ ਬਾਈ ਨਹੀਂ ਹੁੰਦਾ ਚਿੱਟਾ ਬਾਈ, ਫਿਰ ਚਾਹ ਫਿਰ ਅਸੀਂ ਪੀ ਲੈਂਦੇ ਹਾਂ, ਆਪਾਂ ਵੀ ਲੈਂਦੇ, ਕਿਉਂਕਿ ਦੁੱਧ ਨਹੀਂ ਪਿਆ ਰਹਿੰਦਾ ਗਾ। ਵੈਜ ਜੀ ਦੇ ਘਰੋਂ ਦੁੱਧ ਆਉਂਦਾ ਤਾਂ ਕਰਕੇ। ਯੋ ਕਿਹੜੀ ਫਿਲਮ ਕਹਿੰਦਾ ਸੀ ਬਾਈ? ਹੈਂ? ਤੇ ਚਲੋ ਗਾਇਸ ਚਾਹ ਬਣਾਉਣੇ ਆ ਹੁਣ ਅਸੀਂ। ਹਾਂਜੀ ਗਾਇਸ, ਹੁਣ ਆਪਾਂ ਚਾਹ ਦੇ ਨਾਲ ਖਾਂਦੇ ਆ ਪਰੌਂਠਾ। ਹਾਂਜੀ ਗਾਇਸ, ਬਾਕੀ ਹੁਣ 5 ਕੁ ਵਜੇ ਨਾਲੇ ਆਪਾਂ ਚੱਲਦੇ ਆ ਘਰ ਨੂੰ ਤੇ ਬੰਨ੍ਹਦੇ ਆ ਮੂੰਹ ਤੇ ਕੋਟ ਪਾ ਲਿਆ, ਦੇਖੋ ਜੀ ਬੜਾ ਹੈ ਕੋਟ ਆਪਣਾ। ਤੇ ਚਲੋ ਚੱਲਦੇ ਆ।
ਤੇ ਬਾਕੀ ਆਪਾਂ ਲੈਬ ਤੋਂ ਆ ਚੁੱਕੇ ਆ ਤੇ ਆਪਾਂ ਸਿੱਧਾ ਗਾਇਸ ਸਹਿਜ ਕੇ ਘਰੇ ਆਏ ਆ। ਤੇ ਬਾਕੀ ਮੰਮੀ ਵੀ ਇੱਥੇ ਸੀ। ਤੇ ਆਹ ਦੇਖੋ, ਆ ਇੱਥੇ ਤੱਕ ਵੀ ਕੰਧ ਢਾਤੀ। ਤੇ ਹੋਰ ਗਾਇਸ ਪਤਾ ਨਹੀਂ ਗਾਇਸ ਰੰਗ ਰੁੰਗ ਦਾ ਸਮਾਨ ਆ ਗਿਆ, ਮਿਸਤਰੀ ਲਾਉਣੇ ਆ, ਰੰਗ ਵੀ ਕਰਨਾ ਹੈਗਾ ਹਨਾ ਵੀ। ਹੋਰ ਕੀ ਕੁਛ ਕਰਨਾ ਅੰਕਲ ਜੀ?
ਆ ਤਾਂ ਨਹੀਂ, ਕੀ ਕਰਨਾ ਰੰਗ ਵੀ ਤਾਂ ਦਿੰਦੇ
ਰੰਗ ਕਰਨਾ ਜੀ? ਅੱਛਾ ਜੀ, ਹੋਰ ਕੀ ਕਰਨਾ?
ਹੂੰ।
ਹੋਰ ਕੀ ਕਰਨਾ?
ਇਹ ਪੁਰਾਣੀਆਂ ਬਾਲਟੀਆਂ ਬੂਲਟੀਆਂ ਚੱਕੀਆਂ ਕੱਢੀਆਂ ਨੇ ਜਿਹੜੇ ਉਹ ਤਾਂ ਚੋਂ ਤੇ ਕਰਦੇ ਆ, ਮਾੜਾ ਮੋਟਾ ਕਰਾਂਗੇ ਯਾਰ।
ਠੀਕ, ਓਕੇ।
ਇਹਦਾ ਬਾਹਲਾ ਇਹਦਾ ਕਹਿੰਦੇ ਸਾਰੇ ਕਰੋ, ਸਾਰੇ ਦਾ ਲੱਖ ਰੁਪਏ ਮੰਗੂ।
ਹਾਂਜੀ ਹਾਂ,
40-45 ਹਜ਼ਾਰ ਤਾਂ ਲੇਬਰ ਹੀ ਬਣਾਉਂਦੇ ਨੇ। ਪਾਇਆ ਵੀ ਜਿੱਥੋਂ ਇੱਥੋਂ ਲਿਆ ਹੋਇਆ ਬਾਹਰੋਂ, ਜਿਵੇਂ ਆਹ ਲਏ ਨੇ, ਜਿਵੇਂ ਉਹ ਖਰਾਬ ਆ, ਉਹੀ ਲੱਗ ਰਹੀ ਆ, ਉਹੀ ਲੱਗ ਰਹੀ।
ਹਾਂਜੀ ਹਾਂ, ਠੀਕ ਹੈ। ਗਾਇਸ ਅੰਕਲ ਕਹਿੰਦੇ ਹਨ ਮਤਲਬ ਕਿ ਸਾਰੇ ਘਰ ਨੂੰ ਵੀ ਰੰਗ ਕਰਨਾ, ਵੈਸੇ ਰੰਗ ਜਿਵੇਂ ਆਹ ਕੰਧਾਂ ਖਰਾਬ ਨੇ ਜਾਂ ਥੋੜਾ ਮੋਟਾ ਜਿੱਥੋਂ ਖਰਾਬ ਉੱਥੋਂ ਕਰਨਾ ਹੈਗਾ। ਇਹ ਤਾਂ ਬਾਕੀ ਗਾਇਸ ਪਹਿਲਾਂ ਵਾਲਾ ਸਮਾਨ ਉੱਧਰ ਵੈਸੇ ਟਾਣ ਤੇ ਉਹ ਕੱਢਿਆ ਸੀ, ਤੇ ਬਾਕੀ ਜਦੋਂ ਰੰਗ ਕਰਨਗੇ ਉਹਦਾ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਗਾਇਸ ਆਪਾਂ ਚਾਹ ਪੀਂਦੇ ਹਾਂ ਗਾਇਸ, ਠੰਡ ਕਾਫੀ ਸੀ, ਬਹੁਤ ਠੰਡ ਲੱਗ ਰਹੀ ਸੀ। ਤੇ ਬਾਈ ਗੋਹਾ ਸਿੱਟ ਰਹੇ ਹੋ?
ਨਹੀਂ, ਫੇਰ।
ਅੱਛਾ ਅੱਛਾ, ਜੇ ਆ ਗੱਡੀ 'ਚ ਗਾਇਸ ਪਿੱਛੇ ਪਈ ਆ ਖਾਲ ਖੂਲ ਕੁਛ ਹੋਊਗਾ, ਆਹ ਵਾਲੀਆਂ ਬੋਰੀਆਂ ਕੀ ਹੈ ਚਾ?
ਮੈਂ ਫੇਰ।
ਅੱਛਾ, ਮੈਸ ਦੀ ਫੀਡ ਆ ਗਾਇਸ, ਫੀਡ ਆ ਇਸਮੇਂ ਫੀਡ। ਤੇ ਬਾਈ ਦੀ ਗੱਡੀ ਤੇ ਸਮਾਨ ਲੋਡਡ ਉਧਰ ਪਿੱਛੇ ਲੈ ਜਾਣਾ। ਹੁਣ ਆਪਾਂ ਪੀਨੇ ਚਾਹ।
ਚਾ ਚਾ ਚੇਸ ਚੇਸ।
ਚਾਹ, ਹੋਰ ਕੋਈ ਗੱਲਬਾਤ? ਤੇ ਬਾਕੀ ਆਪਾਂ ਚਾਹ ਤਾਂ ਪੀ ਲਈ ਸੀ ਤੇ ਤਾਰਾਂ ਵੀ ਚੋਲੀਆਂ ਆਂਟੀ ਦੇ। ਹੁਣ ਆਪਾਂ ਦੁੱਧ ਲੈ ਕੇ ਚੱਲਦੇ ਆ ਘਰ ਨੂੰ। ਠੀਕ ਆ ਬਾਈ, ਬਾਏ। ਠੀਕ ਹੈ, ਇੱਧਰ ਰੋਟੀ ਬਣਨੀ ਲੱਗ ਰਹੀ ਆ, ਕੀ ਲਿਆਵਾਂ?
ਆ ਹੋ ਲਿਆ ਕੋਰਾ ਫੜਾ ਦੇ।
ਠੀਕ ਹੈ, ਤੇ ਰੋਟੀ ਬਣਦੀ ਗਾਇਸ। ਤੇ ਬਾਕੀ ਆਪਾਂ ਦੁੱਧ ਤਾਂ ਲਿਆਂਦੇ, ਤੁਹਾਨੂੰ ਪਤਾ ਹੀ ਆ। ਤੇ ਬਾਕੀ ਆਪਾਂ ਇੱਧਰ ਪਾਣੀ ਧਰਤਾ, ਚਲੋ ਇਹ ਵੀ ਗਰਮ ਹੋ ਜਾਂਦਾ। ਤੇ ਹੋਰ ਤਾਂ ਗਾਇਸ ਇੱਧਰ ਅਰਦਾਸ ਹੋ ਰਹੀ ਆ, ਜਿਵੇਂ ਤੁਹਾਨੂੰ ਪਤਾ, ਦੇਖ ਸਕਦੇ ਹੋ। ਤੇ ਬਾਕੀ ਰੋਟੀ ਬਣ ਗਈ ਤੇ ਹੁਣ ਖਾਂਦੇ ਆ ਰੋਟੀ। ਤੇ ਇੱਧਰ ਦਾ ਸਿਗਨਲ ਭੱਜ ਗਿਆ। ਹਾਂਜੀ ਗਾਇਸ, ਤੇ ਬਾਕੀ ਆਪਾਂ ਰੋਟੀ ਖਾ ਲਈ ਸੀ ਤੇ ਹੁਣ ਆਪਾਂ ਕਰਦੇ ਹਾਂ ਇਸ ਵਲੌਗ ਐਂਡ। ਜੇ ਬਾਕੀ ਵਲੌਗ ਵਧੀਆ ਲੱਗਿਆ ਹੋਇਆ ਲਾਈਕ ਜ਼ਰੂਰ ਕਰ ਦਿਓ। ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਕੱਲ੍ਹ ਇੱਕ ਹੋਰ ਨਵੇਂ ਵਲੌਗ 'ਚ। ਵਲੌਗ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।